ਅੱਜ ਸਾਡੇ ਮਾਨਯੋਗ ਹ- ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਜੋ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਅਨੁਸਾਰ ਲੋਕ ਅਦਾਲਤ ਲੱਗੀ ਹੈ, ਨੈਸ਼ਨਲ ਲੋਕ ਅਦਾਲਤ ਲੱਗੀ ਹੈ ਜੀ ਇਹ। ਇਸ ਦੇ ਵਿੱਚ ਸਮਾਣਾ ਵਿਖੇ, ਸਮਾਣਾ ਸਬ ਡਿਵੀਜ਼ਨ ਵਿੱਚ ਛੇ ਬੈਂਚ ਲੱਗੇ ਨੇ।
ਮੇਨ ਤਾਂ ਇਹ ਚੀਜ਼ ਹੈ, ਲੋਕ ਅਦਾਲਤ ਦੇ ਬੈਨੀਫਿਟਸ ਤਾਂ ਹੈਗੇ ਨੇ ਔਰ ਥੋੜ੍ਹਾ ਜਿਹਾ ਲੋਕ ਅਦਾਲਤ ਦਾ ਇੱਕ ਇਹ ਚੀਜ਼ ਵੀ ਹੋ ਜਾਂਦਾ ਕਿ ਜੱਜਿਸ ਕੋਲ ਟਾਈਮ ਥੋੜ੍ਹਾ ਖੁੱਲ੍ਹਾ ਮਿਲ ਜਾਂਦਾ, ਦੋਨੋਂ ਪਾਰਟੀਆਂ ਨੂੰ ਬਿਹਤਰ ਤਰੀਕੇ ਨਾਲ ਸਮਝਾ ਸਕਦੇ ਨੇ ਜੱਜਿਸ, ਔਰ ਜਿਹੜੇ ਨਾਲ ਮੈਂਬਰਸ ਹੁੰਦੇ ਨੇ ਉਹ ਵੀ ਉਹਦਾ ਪੂਰਾ ਉਹਦੇ ਵਿੱਚ ਸਮਝਾਉਣ ਦਾ ਯੋਗਦਾਨ ਦਿੰਦੇ ਨੇ। ਵਿੱਚ।
ਪ੍ਰੇਮ ਕੁਮਾਰ ਅਰੁਣ ਜੈਨ। ਸਾਡੇ ਮਾਨਯੋਗ ਹ- ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਜੋ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਅਨੁਸਾਰ ਲੋਕ ਅਦਾਲਤ ਲੱਗੀ ਹੈ, ਨੈਸ਼ਨਲ ਲੋਕ ਅਦਾਲਤ ਲੱਗੀ ਹੈ ਜੀ ਇਹ। ਇਸ ਦੇ ਵਿੱਚ ਸਮਾਣਾ ਵਿਖੇ, ਸਮਾਣਾ ਸਬ ਡਿਵੀਜ਼ਨ ਵਿੱਚ ਛੇ ਬੈਂਚ ਲੱਗੇ ਨੇ, ਜਿਨ੍ਹਾਂ ਦੇ ਵਿੱਚੋਂ ਸਰਦਾਰ ਮਨਦੀਪ ਸਿੰਘ ਜੀ, ਸਿਵਲ ਜੱਜ ਸੀਨੀਅਰ ਡਿਵੀਜ਼ਨ ਸਮਾਣਾ, ਮੈਡਮ ਏਕਤਾ ਸੇਠਾ ਜੀ, ਮੈਡਮ ਡਾਕਟਰ ਰਾਜਵਿੰਦਰ ਕੌਰ ਜੀ, ਮੈਡਮ ਮੋਨੀ ਗਰਗ ਗੋਇਲ ਜੀ, ਮੈਡਮ ਡਿੰਪਲ ਗਰਗ ਜੀ ਅਤੇ ਮੈਡਮ ਜਸਲੀਨ ਕੌਰ ਬਵੇਜਾ ਜੀ। ਸਾਰੇ ਬੈਂਚਾਂ ਦੇ ਵਿੱਚ ਜ਼ਿਆਦਾਤਰ ਕੇਸ ਅੱਜ ਬੈਂਕਾਂ ਨਾਲ ਰਿਲੇਟਡ ਉਠਾਏ ਗਏ ਨੇ ਤੇ ਕਾਫੀ ਹੱਦ ਤੱਕ ਉਹਦੇ ਵਿੱਚ ਸਮਝੌਤੇ ਵੀ ਹੋਏ ਨੇ। ਲੋਕਾਂ ਨੂੰ ਕਾਫੀ ਹੱਦ ਤੱਕ ਵਿਆਜ ਛੱਡਿਆ ਗਿਆ ਬੈਂਕਾਂ ਵੱਲੋਂ। ਜੋ ਸਰਕਾਰ ਦੀਆਂ ਪਾਲਿਸੀਆਂ ਨੇ, ਉਹਦੇ ਮੁਤਾਬਕ ਬੈਂਕਾਂ ਨੇ ਤਕਰੀਬਨ ਮੂਲ ਤੇ ਹੀ ਕਾਫੀ ਕੇਸ ਡਿਸਾਈਡ ਕਰਾਏ ਨੇ।
ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਲੋਕ ਅਦਾਲਤ ਬਾਰੇ?
ਅਸੀਂ ਆਪਣੇ ਵੱਲੋਂ ਲੋਕਾਂ ਨੂੰ ਇਹੀ ਸੁਨੇਹਾ ਦੇ ਸਕਦੇ ਹਾਂ ਕਿ ਜਿੰਨਾ ਵੀ ਫਾਇਦਾ ਹੋ ਸਕਦਾ ਲੋਕ ਅਦਾਲਤ ਦਾ ਉਠਾਓ। ਜੋ ਥੋੜ੍ਹੇ ਬਹੁਤ ਪੈਸਿਆਂ ਦੇ ਨੇ, ਜੋ ਮੈਟਰੀਮੋਨੀਅਲ ਡਿਸਪਿਊਟ ਨੇ, ਘਰੇਲੂ ਝਗੜੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਲੋਕ ਅਦਾਲਤ ਦੇ ਵਿੱਚ ਆ ਕੇ ਨਿਬੇੜੋ। ਜੋ ਰਿਕਵਰੀ ਸੂਟ ਹੁੰਦੇ ਨੇ, ਇਹਦੇ ਵਿੱਚ ਕੇਸ ਪਾਉਣ ਵਾਲੇ ਦਾ ਪੈਸਾ ਵੀ ਵਾਪਸ ਹੁੰਦਾ ਜੋ ਉਹਨੇ ਕੋਰਟ ਫੀਸ ਲਾਈ ਹੁੰਦੀ ਹੈ। ਸੋ ਲੋਕ ਅਦਾਲਤ ਦਾ ਫਾਇਦਾ ਉਠਾਉਣਾ ਚਾਹੀਦਾ, ਆਪਣੇ ਛੋਟੇ ਛੋਟੇ ਝਗੜੇ ਨਿਬੇੜਨੇ ਚਾਹੀਦੇ ਤਾਂ ਤਾਂ ਜੋ ਆਪਣਾ ਭਾਈਚਾਰਕ ਸਾਂਝ ਬਣੀ ਰਹੇ।
ਹਾਂਜੀ ਸਰਦਾਰ ਅਹ, ਢਿੱਲੋਂ ਸਾਹਿਬ, ਤੁਸੀਂ ਬਾਰ ਦੇ ਸੀਨੀਅਰ ਮੈਂਬਰ ਹੋ। ਲੋਕ ਅਦਾਲਤਾਂ ਦੇ ਵਿੱਚ ਲੋਕਾਂ ਨੂੰ ਕਿਵੇਂ ਪ੍ਰੇਰਿਤ ਕੀਤਾ ਜਾਏਗਾ ਕਿ ਲੋਕ ਅਦਾਲਤ ਦੇ ਵਿੱਚ ਉਹ ਆਪਣੇ ਕੇਸ ਲਵਾਉਣ?
ਮੇਨ ਤਾਂ ਇਹ ਚੀਜ਼ ਹੈ, ਲੋਕ ਅਦਾਲਤ ਦੇ ਬੈਨੀਫਿਟਸ ਤਾਂ ਹੈਗੇ ਨੇ ਔਰ ਥੋੜ੍ਹਾ ਜਿਹਾ ਲੋਕ ਅਦਾਲਤ ਦਾ ਇੱਕ ਇਹ ਚੀਜ਼ ਹੋ ਜਾਂਦਾ ਕਿ ਜੱਜਿਸ ਕੋਲ ਟਾਈਮ ਥੋੜ੍ਹਾ ਖੁੱਲ੍ਹਾ ਮਿਲ ਜਾਂਦਾ, ਦੋਨੋਂ ਪਾਰਟੀਆਂ ਨੂੰ ਬਿਹਤਰ ਤਰੀਕੇ ਨਾਲ ਸਮਝਾ ਸਕਦੇ ਨੇ ਜੱਜਿਸ, ਔਰ ਜਿਹੜੇ ਨਾਲ ਮੈਂਬਰਸ ਹੁੰਦੇ ਨੇ ਉਹ ਵੀ ਉਹਦਾ ਪੂਰਾ ਉਹਦੇ ਵਿੱਚ ਸਮਝਾਉਣ ਦਾ ਯੋਗਦਾਨ ਦਿੰਦੇ ਨੇ। ਬੇਸਿਕਲੀ ਇਹ ਕਿ ਹਾਈ ਕੋਰਟ ਵਗੈਰਾ ਜਾਣ ਤੋਂ ਬਚ ਜਾਂਦੇ ਨੇ ਜਿਹੜੇ ਬਹੁਤ ਜਿਹੜੇ ਕ੍ਰਿਮੀਨਲ ਕੇਸਿਸ ਹੁੰਦੇ ਨੇ, ਜਿਹਦੇ ਦੇ ਵਿੱਚ ਹਾਈ ਕੋਰਟ ਦੀ ਪਾਵਰ ਹੁੰਦੀ ਹੈ ਕੁਐਸ਼ਨਿੰਗ ਵਗੈਰਾ ਦੇ ਸੰਬੰਧ ਵਿੱਚ ਜਾਂ ਕੰਪਰੋਮਾਈਜ਼ ਦੇ ਰਿਗਾਰਡਿੰਗ, ਉਹਦਾ ਬੈਨੀਫਿਟ ਮਿਲ ਜਾਂਦਾ। ਉਸ ਚੀਜ਼ ਦਾ ਲੋਕੀ ਇੱਥੇ ਫਾਇਦਾ ਲੈ ਸਕਦੇ ਨੇ। ਔਰ ਬੈਂਕਾਂ ਵਾਲੇ ਕੇਸ, ਜਿਵੇਂ ਪਹਿਲਾਂ ਹੀ ਢਿੱਲੋਂ ਸਾਹਿਬ ਨੇ, ਪ੍ਰਧਾਨ ਜੀ ਨੇ ਇਹ ਗੱਲ ਕਹੀ ਹੈ, ਬੈਂਕਾਂ ਵਾਲੇ ਕੇਸਿਸ ਦੇ ਵਿੱਚ ਕੋਰਟ ਫੀਸ ਬਚ ਜਾਂਦੀ ਹੈ, ਉਹ ਵਾਪਸ ਹੋ ਜਾਂਦਾ, ਉਹ ਥੋੜ੍ਹਾ ਜਿਹਾ ਬੈਂਕ ਉਹ 'ਚ ਲੀਨੀਅੰਟ ਹੋ ਜਾਂਦੀ ਹੈ। ਔਰ ਮੇਨ ਇਹ ਚੀਜ਼ ਹੈ ਕਿ ਉਸ ਤੋਂ ਬਾਅਦ ਇਹਦੀ ਕੋਈ ਅਪੀਲ ਦਲੀਲ ਨਹੀਂ ਹੁੰਦੀ, ਫਾਈਨਲ ਹੋ ਜਾਂਦਾ, ਉਸ ਲਿਟੀਗੇਸ਼ਨ ਤੋਂ ਲੋਕ ਬਚ ਜਾਂਦੇ। ਔਰ ਇਹਦੇ ਰਿਗਾਰਡਿੰਗ ਜਦੋਂ ਪਹਿਲਾਂ ਵੀ ਅ, ਜਿਸ ਅ, ਸਮੇਂ ਤੱਕ ਮੈਂ ਪੈਨਲ ਤੇ ਰਿਹਾ ਲੀਗਲ ਏਡ ਦੇ, ਤਾਂ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲਾ ਕੇ ਸਾਰਿਆਂ ਨੂੰ ਬੈਨੀਫਿਟਸ ਸਮਝਾਉਂਦੇ ਰਹੇ ਹਾਂ ਔਰ ਮੇਰਾ ਖਿਆਲ ਕਿ ਉਸ ਗੱਲ ਦਾ ਲੋਕਾਂ ਨੇ ਬੈਨੀਫਿਟ ਵੀ ਲਿਆ ਔਰ ਫਾਇਦਾ ਚੱਕਿਆ ਉਸ ਚੀਜ਼
Thank you.
ਦਾ। ਧੰਨਵਾਦ।